ਨਾਲ ਭਾਜੀ, ਮੈਂ ਤੋਂ ਤੁਰਿਆ ਫਿਰਿਆ ਵੀ ਨਹੀਂ ਜਾਂਦਾ ਤੇ ਮੇਰੀ ਮੰਮੀ ਮੈਨੂੰ ਸਿਵਲ ਹਸਪਤਾਲ ਲੈ ਕੇ ਗਈ ਸੀ ਤੇ ਉੱਥੋਂ ਆਂਦੇ ਵੀ ਅੰਮ੍ਰਿਤਸਰ ਜਾਓ, ਐਮ ਆਰ I ਕਰਵਾਓ, ਤੇ ਉੱਥੇ ਆਂਦੇ ਐਮ ਆਰ I ਦਾ ਨਹੀਂ ਕੋਈ ਫਾਇਦਾ।
ਇਹ ਕਿੱਥੋਂ ਗਰੀਬਣੀ ਲਿਆਇਆ ਪੈਸੇ ਦੋਏ?
ਮੈਨੂੰ ਵੇਖ ਕੇ ਆਂਦੇ ਵੀ ਤੁਹਾਡਾ ਇਲਾਜ ਨਹੀਂ ਹੋਣਾ, ਪੀਜੀਆਈ ਲੈ ਜਾਓ ਇਹਨਾਂ ਨੂੰ। ਤੇ ਦੋ ਮਹੀਨੇ ਹੋ ਗਏ ਆ, ਮੇਰੇ ਤੋਂ ਕਾ- ਸਕੂਲੇ ਵੀ ਨਹੀਂ ਜਾਇਆ ਜਾਂਦਾ ਤੇ ਮੇਰੀ ਮੰਮੀ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੀ ਆ ਤੇ ਉੱਥੋਂ ਲੈ ਕੇ ਨਹੀਂ ਜਾਇਆ ਜਾਂਦਾ।
ਭਾਈ, ਕਿਰਪਾ ਕਰਕੇ ਤੇ ਇਹ ਬੱਚੇ ਦੀ ਮਦਦ ਕੀਤੀ ਜਾਵੇ, ਜਿੰਨੀ ਵੀ ਹੋ ਸਕੇ, ਥੋੜ੍ਹੀ ਬਹੁਤੀ, ਜਿੰਨੀ ਵੀ ਵੱਧ ਤੋਂ ਵੱਧ ਇਲਾਜ ਕਰਾਇਆ ਜਾਵੇ।
ਵੀ ਇਹਦਾ ਇਲਾਜ ਕਰਵਾਇਆ ਜਾਵੇ ਤੇ ਚੱਲ ਇਹਨੂੰ ਗਰੀਬਣੀ ਨੂੰ ਵਿਚਾਰੀ ਨੂੰ ਕੋਈ ਸਹੂਲਤ ਮਿਲੇ ਬੱਚੇ ਦੀ।
ਉਹ ਹੋਰ।
ਸਤਿ ਸ਼੍ਰੀ ਅਕਾਲ ਭਾਜੀ।
ਜਾ ਜੀ।
ਮੇਰੇ ਬੱਚੇ ਦਾ ਇਲਾਜ ਵਾਸਤੇ ਮੈਂ ਤੁਹਾਡੇ ਕੋਲ ਮਦਦ ਮੰਗ ਰਹੀ ਹਾਂ। ਮੇਰੇ ਬੱਚੇ ਦਾ ਬਹੁਤ ਜ਼ਿਆਦਾ ਔਖਾ ਹੋ ਚੁੱਕਾ ਆ। ਮੈਂ ਇਹਦਾ ਬਹੁਤ ਜ਼ਿਆਦਾ ਇਲਾਜ ਕਰਾ ਚੁੱਕੀ ਹਾਂ। ਇੱਥੋਂ ਮੈਨੂੰ ਜਵਾਬ ਦਿੱਤਾ ਗਿਆ, ਚੰਡੀਗੜ੍ਹ ਪੀ ਜੀ ਆਈ ਦਾ ਕਹਿ ਦਿੱਤਾ। ਭਾਜੀ, ਮੇਰੇ ਕੋਲੋਂ ਇੰਨਾ ਖਰਚਾ ਨਹੀਂ ਹੈਗਾ ਅਤੇ ਮੇਰੀ ਮਦਦ ਹੋ ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਮੇਰੇ ਬੱਚੇ ਦੇ ਇਲਾਜ ਵਾਸਤੇ ਕੀਤੀ ਜਾਵੇ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰੇ ਬੱਚੇ ਦਾ ਬਸ ਇਲਾਜ ਹੀ ਚਾਹੀਦਾ। ਮੇਰੇ ਬੱਚੇ ਦੇ ਇਲਾਜ ਵਾਸਤੇ ਮਦਦ ਕੀਤੀ ਜਾਵੇ। ਮੇਰੇ ਬੱਚੇ ਕੋਲ ਲੰਮੇ ਵੀ ਨਹੀਂ ਪਿਆ ਜਾਂਦਾ। ਆਹ ਵੇਖੋ, ਇਸ ਤਰ੍ਹਾਂ ਖਿੱਚ ਲਾ ਕੇ ਫਿਰ ਅਸੀਂ ਇਹਨੂੰ ਲੰਮੇ ਪਾਉਣੇ ਆ। ਲੱਕ ਜਿਹੜਾ ਇਹਦਾ ਮੰਜੇ ਨਾਲ ਨਹੀਂ ਲੱਗਦਾ, ਬਹੁਤ ਜ਼ਿਆਦਾ ਔਖਾ, ਹੱਡੀ ਇਹਦੀ ਬਾਹਰ ਆਈ ਪਈ ਆ। ਉਹਨਾਂ ਨੇ ਦੱਸਿਆ ਕਿ ਇਹਦਾ ਚੰਡੀਗੜ੍ਹ ਪੀ ਜੀ ਆਈ ਇਲਾਜ ਕਰਵਾਓ। ਮੇਰੇ ਕੋਲੋਂ ਇੰਨਾ ਖਰਚਾ ਭਾਜੀ ਨਹੀਂ ਹੈਗਾ।
ਧੰਨਵਾਦ।
ਚਲੋ।
ਧੰਨਵਾਦ।